ਇੱਕ ਭਾਈ ਮੇਰੇ ਵਰਗਾ ਪੰਡਤ ਸੀਗਾ। ਉਹ ਮੇਰੇ ਵਰਗਾ ਪੰਡਤ ਸੀ, ਹੈਗਾ ਤੀ ਉਹ ਅਨਪੜ੍ਹ ਭਾਈ। ਉਹਦੇ ਦੋ ਬੱਚੇ ਤੇ ਘਰ ਵਾਲੀ ਤੀ। ਉਹ ਤਾਂ ਭਾਈ ਬੱਚੇ ਪਾਲਿਆ ਕਰੇ, ਖੇਤੀ ਪੱਤੀ ਦੇ ਕਰਨ ਵਾਲਾ ਪੰਡਤ ਸੀ, ਅਨਪੜ੍ਹ। ਉਹ ਜਿਹੜੀ ਪੰਡਤਣੀ ਸੀ ਨਾ, ਉਹਦੇ ਘਰ ਵਾਲੀ ਪੰਡਤਣੀ, ਉਹ ਥੋੜ੍ਹਾ ਜਿਹਾ ਬੜਾ ਸ਼ੋਅ ਕਰਦੀ ਹੁੰਦੀ। ਵਿੱਚੋਂ ਕੁਛ ਹੋਰ ਹੋਣਾ ਤੇ ਬਾਕੀ ਗੱਲਾਂ ਬਾਤਾਂ ਉਹ ਪੰਡਤਣੀ ਨੇ ਹੋਰ ਕਰਨੀਆਂ। ਪੰਡਤ ਬੜਾ ਸਮਝਦਾਰ ਬੰਦਾ, ਸਿਆਣਾ ਸੀ। ਉਹ ਥੋੜ੍ਹਾ ਜਿਹਾ ਸਲ ਕਰਦੀ ਤੀ। ਸਲ ਕੀ ਕਰਦੀ ਤੀ? ਬਣਾਉਟੀ ਗੱਲਾਂ। ਉਹ ਪੰਡਤ ਨੂੰ ਕਿਹਾ ਕਰੇ, "ਮਹਾਰਾਜ, ਰੋਟੀ ਛਕ ਲਓ, ਫਿਰ ਉਦੋਂ ਬਾਅਦ ਖਾਊਂਗੀ ਮੈਂ।" ਉਹ ਕਹਿਣ ਲੱਗਿਆ, "ਕੋਈ ਗੱਲ ਨਹੀਂ, ਛਕ ਲੈਂਦੇ ਆਂ।" ਉਹ ਫੇਰ ਕਿਹਾ ਕਰੇ, "ਪੰਡਤ ਜੀ, ਰੋਟੀ ਛਕੋ, ਫਿਰ ਮੈਂ ਖਾਊਂ ਬਾਅਦ ਚ।" ਉਹ ਕਹਿੰਦਾ, "ਜੇ ਤੂੰ ਪਹਿਲਾਂ ਰੋਟੀ ਖਾ ਲੇਂਗੀ, ਫਿਰ ਕੀ ਫਰਕ ਪੈਂਦਾ ਹੈ?" ਕਹਿੰਦੀ, "ਨਾ, ਨਾ, ਨਾ, ਮੈਂ ਰੋਟੀ ਪਹਿਲਾਂ ਨਹੀਂ ਖਾਂਦੀ, ਮੈਂ ਤਾਂ ਰੋਟੀ ਪਤੀ ਨੂੰ ਖਵਾ ਕੇ ਬਾਅਦ ਚ ਰੋਟੀ ਖਾਊਂ। ਮੇਰਾ ਧਿਰਗ ਨਹੀਂ ਹੈ ਵੀ ਪਹਿਲਾਂ ਮੈਂ ਰੋਟੀ ਖਾ ਲਾਂ, ਮੈਂ ਤਾਂ ਪੰਡਤ ਜੀ ਤੁਹਾਨੂੰ ਰੋਟੀ ਖਵਾ ਕੇ ਫੇਰ ਖਾਊਂ। ਉਹਨੇ ਸੋਚਿਆ ਵੀ ਇਹਨੂੰ ਭੁੱਖ ਹੋਵੇ, ਮੈਨੂੰ ਨਾ ਹੋਵੇ, ਇਹ ਕੀ ਗੱਲ? ਉਹ ਇੱਕ ਕਹਿਣ ਲੱਗਿਆ ਪੰਡਤ, ਕਹਿੰਦਾ, "ਪੰਡਤਾਣੀ, ਅਗਰ ਮੈਨੂੰ ਇੱਕ ਗੱਲ ਇਹ ਦੱਸ ਬਈ ਜੇ ਮੈਂ ਭਲਾ ਢਿੱਲਾ ਮੱਠਾ ਹੋ ਜਾਂ, 2 ਦਿਨ ਭੋਜਨ ਨਾ ਛਕਾਂ, ਤਾਂ ਤੂੰ ਭੁੱਖੀ ਬੈਠੇ ਰਹੇਂਗੀ?" ਕਹਿੰਦੀ, "ਨਾ ਜੀ, ਮੈਂ ਨਹੀਂ ਖਾਂਦੀ ਓਨਾ ਚਿਰ, ਜੇ ਤੂੰ," ਕਹਿੰਦੀ, "ਢਿੱਲਾ ਮੱਠਾ ਵੀ ਹੋ ਜਾਏਂ, ਮੈਂ ਤਾਂ ਤੈਨੂੰ ਰੋਟੀ ਖਵਾ ਕੇ ਖਾਊਂ, ਪਰ ਮੈਂ ਨਹੀਂ ਖਾਂਦੀ।" ਉਹ ਕਰਦੀ ਰਹੀ ਐਵੇਂ ਜਿਵੇਂ ਹੀ। ਫਿਰ ਇੱਕ ਦਿਨ ਪੰਡਤ ਕਹਿੰਦਾ, "ਭਲਾ ਇੱਕ ਗੱਲ ਮੈਨੂੰ ਐਂ ਦੱਸ ਵੀ ਜੇ ਭਲਾ ਮੇਰੀ ਮੌਤ ਹੋ ਜੇ, ਫਿਰ ਤੂੰ ਭੁੱਖੀ ਰਹੇਂਗੀ?" ਕਹਿੰਦੀ, "ਰਾਮ ਰਾਮ ਮਹਾਰਾਜ, ਇਹੀ ਜੀ ਬਾਤ ਨਾ ਕਹੋ, ਐਸੀ ਬਾਤ ਨਾ ਕਹੋ।" ਕਹਿੰਦੀ, "ਅਗਰ ਜੇ," ਕਹਿੰਦੀ, "ਤੁਹਾਡੀ ਇਹੀ ਜੀ ਗੱਲ ਹੋ ਵੀ ਗਈ ਵੇ, ਮੌਤ ਹੋ ਜੇ, ਮੈਂ ਤਾਂ ਜਿਉਂਦੀ ਨਾਲ ਮੱਚੂੰ।" ਅਖੇ, "ਅੱਛਾ, ਐਡੀ ਤੂੰ ਸਿਦਕ ਤੇ ਖੜੀ ਐ?" ਕਹਿੰਦੀ, "ਹਾਂ ਜੀ, ਮੈਂ ਤਾਂ," ਕਹਿੰਦੀ, "ਤੁਹਾਡੇ ਨਾਲ ਮੱਚੂੰ ਜਿਉਂਦੀ। ਅਗਰ ਜੇ ਮੈਨੂੰ ਮੇਰੇ ਪੜੋਸੀਆਂ ਨੇ, ਮੇਰੇ ਘਰ ਵਾਲਿਆਂ ਨੇ ਨਾ, ਕਿਸੇ ਰਿਸ਼ਤੇਦਾਰ ਨੇ ਮੈਨੂੰ ਨਾ ਨਾਲ ਮੱਚਣ ਦਿੱਤਾ, ਤਾਂ," ਕਹਿੰਦੀ, "ਮੈਂ ਅੰਨ ਤਾਂ ਤਿਆਗ ਦੂੰਗੀ।" ਆਂਢ ਗੁਆਂਢ 'ਚ ਵੀ ਪ੍ਰਚਾਰ ਕਰਿਆ ਕਰੇ ਵੀ ਮੈਂ ਆਪਦੇ ਆਦਮੀ ਤੋਂ ਪਹਿਲਾਂ ਰੋਟੀ ਨਹੀਂ ਖਾਂਦੀ, ਮੈਂ ਇਹਦੇ ਢਿੱਲੇ ਮੱਠੇ ਹੋਏ ਤੋਂ ਮੈਂ ਨਾਲ ਰੋਟੀ ਛੱਡ ਦਿੰਨੀ ਆਂ, ਮੈਂ ਤਾਂ ਭਾਈ, ਕਹਿੰਦੀ, ਇਹਦੀ ਰੋਟੀ ਖਵਾ ਕੇ ਫੇਰ ਖਾਨੀ ਆਂ। ਹੁਣ ਤਾਂ ਪੰਡਤ ਨੂੰ ਜਦੋਂ ਉਹਨੇ ਆਹ ਗੱਲ ਕਹਿਤੀ ਵੀ ਮੈਂ ਤਾਂ ਮਹਾਰਾਜ ਜੀ ਤੁਹਾਡੇ ਨਾਲ ਮੱਚੂੰ, ਉਹਨੇ ਆਖਿਆ ਵੀ ਇਹ ਬੜਾ ਸਲ ਖੇਡਦੀ ਐ, ਤਾਂ ਇਹਦਾ ਪ੍ਰਤਿਆਵਾ ਲਈਏ, ਇਹਦੀ ਪ੍ਰਤਿਗਿਆ ਲਈਏ। ਤਾਂ ਇੱਕ ਦਿਨ ਇਹ ਗੱਲ ਮਨ ਦੇ ਵਿੱਚ ਪੰਡਤ ਨੇ ਸੋਚੀ ਵੀ ਇਹ ਤਾਂ ਕਹਿੰਦੀ ਆ ਬੜਾ ਕੁਛ, ਮੈਂ ਰੋਟੀ ਨਹੀਂ ਖਾਂਦੀ, ਮੈਂ ਤਾਂ ਨਾਲ ਮੱਚ ਜੂੰਗੀ, ਇਹੀਆਂ ਜਿਹੀਆਂ ਗੱਲਾਂ ਕਰਦੀ ਐ, ਆਪਾਂ ਪ੍ਰਤਿਆਵਾ ਲਈਏ। ਤਾਂ ਜਦੋਂ ਪੰਡਤ ਦੇ ਮਨ 'ਚ ਇਹ ਗੱਲ ਆ ਗਈ, ਤਾਂ ਪੰਡਤ ਇੱਕ ਦਿਨ ਆਥਣਿਓ ਕਿਸੇ ਧਰਮ ਸਥਾਨ ਤੇ ਬਾਹਰ ਰੋਟੀ ਛਕ ਆਇਆ। ਘਰੇ ਆ ਕੇ ਕਹਿੰਦਾ, "ਪੰਡਤਾਣੀ, ਅੱਜ ਮੇਰੀ ਤਾਂ ਤਬੀਅਤ ਬੜੀ ਢਿੱਲੀ ਐ, ਅੱਜ ਮੈਂ ਭੋਜਨ ਨਹੀਂ ਖਾਂਦਾ।" ਕਹਿੰਦੀ, "ਮਹਾਰਾਜ, ਖਾਂਦੀ ਫਿਰ ਮੈਂ ਵੀ ਨਹੀਂ।" ਪੰਡਤ ਨੇ ਸੋਚਿਆ ਵੀ ਇਹ ਚੋਰੀ ਛਪੋਰੀ ਅੱਗੇ ਵੀ ਨਹੀਂ ਸਾਰਦੀ, ਰੋਟੀ ਤਾਂ ਇਹਨੇ ਖਾ ਹੀ ਲੈਣੀ ਐ, ਤਾਂ ਸਲ ਕਰਦੀ ਐ।
ਕਹਿੰਦਾ, ਮੈਂ ਆਗਿਆ ਦਿੰਨਾ, ਤੂੰ ਨਾ ਭੁੱਖੀ ਰਹਿ, ਤੂੰ ਤਾਂ ਖਾ ਲੈ। ਕਹਿੰਦੀ, ਚੰਗਾ ਜੀ, ਜੇ ਤੁਹਾਡੀ ਆਗਿਆ ਹੋਗੀ ਤਾਂ ਮੈਂ ਛਕ ਲੈਂਦੀ ਆਂ। ਉਹਨੇ ਰੋਟੀ ਛਕ ਲਈ। ਰੋਟੀ ਛਕ ਕੇ ਭਾਈ ਪੰਡਤ ਵੀ ਪੈ ਗਿਆ, ਉਹ ਵੀ ਪੈ ਗਈ। ਉਹ ਥੋੜ੍ਹੇ ਚਿਰ ਮਗਰੋਂ ਪੰਡਤਣੀ ਬੋਲਦੀ ਐ, ਮਹਾਰਾਜ ਪਾਣੀ ਦੇਵਾਂ? ਪੰਡਤ ਭਾਈ ਜਾਣ ਕੇ ਸਾਪੜ ਗਿਆ। ਉਹ ਕਹਿੰਦੀ, ਮਹਾਰਾਜ ਪਾਣੀ ਧਾਣੀ ਦੇਵਾਂ, ਤਬੀਅਤ ਤੁਹਾਡੀ ਕਿਵੇਂ ਐ? ਹੁਣ ਪੰਡਤ ਸਾਪੜਿਆ ਵਿਆ, ਪੰਡਤ ਤਾਂ ਸਾਪੜ ਗਿਆ। ਉਹਨੇ ਜਾ ਕੇ ਜਦੋਂ ਐ ਹਿਲਾਇਆ, ਉਹ ਪੰਡਤ ਤਾਂ ਭਾਈ ਸਾਰਾ ਹੀ ਹਿੱਲੇ ਲੱਕੜ ਵਾਂਗੂ, ਆਕੜ ਗਿਆ। ਉਹਨੇ ਆਖਿਆ, ਓਹੋ, ਗੱਲ ਤਾਂ ਉਹੀ ਹੋ ਗਈ, ਪੰਡਤ ਤਾਂ ਗੁਜ਼ਰ ਗਿਆ। ਉਹਨੇ ਸੋਚਿਆ ਵੀ ਮੈਂ ਤਾਂ ਆਂਢ ਗੁਆਂਢ 'ਚ ਇਹ ਗੱਲ ਕਹੀ ਬੈਠੀ ਆਂ ਵੀ ਮੈਂ ਤਾਂ ਰੋਟੀ ਤਿਆਗ ਦੂੰ, ਬਈ ਹੁਣ ਫਿਰ ਕੁਛ ਦਿਨ ਤਾਂ ਮੈਨੂੰ ਸੱਚਾਈ ਦਿਖਾਉਣੀ ਪਊ, ਵੀ ਹੁਣ ਪੰਡਤ ਗੁਜ਼ਰ ਗਿਆ, ਹੁਣ ਫਿਰ ਕੀ ਹੱਲ ਬਣੇ। ਉਹਨੇ ਸੋਚਿਆ ਬਈ ਮੈਨੂੰ ਕੁਛ ਦਿਨ ਤਾਂ ਸੱਚਾਈ ਦਿਖਾਉਣੀ ਪਊ, ਪਹਿਲਾਂ ਖਾਣ ਦਾ ਪ੍ਰਬੰਧ ਬਣਾਵਾਂ, ਪੰਡਤ ਤਾਂ ਗੁਜ਼ਰ ਗਿਆ, ਰਾਤ ਸਾਰੀ ਪਈ ਆ ਹਜੇ। ਉਹਨੇ ਲੋਂਢਾ ਚੱਕਿਆ ਪੰਡਤਣੀ ਨੇ, ਲੋਂਢਾ ਚੱਕ ਕੇ ਪਿੰਨੀਆਂ ਬਣਾ ਲੀਆਂ, ਪਿੰਨੀਆਂ ਬਣਾ ਕੇ ਪਰਾਤ 'ਚ ਪਾ ਕੇ ਪੇਟੀ 'ਚ ਰੱਖ ਤੀਆਂ। ਉਹ ਜਿਹੜਾ ਚਾਹ ਨੂੰ ਦੁੱਧ ਰੱਖਿਆ ਸੀ, ਉਹ 'ਚ ਚੌਲ ਪਾ ਕੇ ਖੀਰ ਬਣਾ ਲਈ, ਖੀਰ ਬਣਾ ਕੇ ਉਹ ਵੀ ਪੇਟੀ 'ਚ ਰੱਖ ਤੀ। ਉਹਨੇ ਦੇਖਿਆ ਵੀ ਹਜੇ ਟਾਈਮ ਬਹੁਤ ਪਿਆ ਹੈ, ਲੈ ਕੇ ਰਜਾਈ ਪੰਡਤਣੀ ਮੌਜ ਨਾਲ ਪੈ ਗਈ। ਜਦੋਂ ਵੱਜ ਗਏ 4, ਉੱਠ ਕੇ ਬਹਿ ਗਈ ਸਿਰਹਾਣੇ, ਸਿਰਹਾਣੇ ਲੱਗ ਗਈ ਫਿਰ ਉਹ ਪਿੱਟ ਪਟੂਆ ਕਰਨ। ਉਹ ਜਿਹੜੇ ਗਵਾਂਢੀ ਤੇ ਨਾ, ਉਹ ਜ਼ਿਮੀਂਦਾਰ ਸਾਰੇ ਗਵਾਂਢੀ ਆਏ ਭੱਜ ਕੇ, ਦਾਦੀ ਕੀ ਹੋ ਗਿਆ? ਕਹਿੰਦੀ, ਹੋਣਾ ਕੀ ਆ, ਮੈਂ ਤਾਂ ਪੱਟੀ ਗਈ, ਪੰਡਤ ਜੀ ਗੁਜ਼ਰ ਗਏ, ਮੇਰਾ ਕੀ ਬਣੂ? ਹੁਣ ਪੰਡਤ ਸਾਪੜਿਆ ਵਿਆ। ਉਹ ਦੇਖਿਆ ਉਹਨਾਂ ਨੇ, ਕਹਿੰਦੇ ਵੀ ਹਾਂ, ਹੁਣ ਉਹ ਪੰਡਤ ਜਾਣ ਕੇ ਸਰੀਰ ਨੂੰ ਤਣੀ ਪਿਆ, ਜਦੋਂ ਜਿਹੜਾ ਆਵੇ ਹਿਲਾਵੇ ਤਾਂ ਉਹ ਪੰਡਤ ਸਾਰਾ ਹੀ ਹਿੱਲੇ। ਵੀ ਹਾਂ, ਕਹਿੰਦੇ ਵੀ ਚਿਰ ਦਾ ਮਰਿਆ ਪਿਆ। ਕਹਿੰਦੀ, ਨਹੀਂ, ਅੱਧੀ ਕੁ ਰਾਤੋਂ ਹੀ ਗੁਜ਼ਰਿਆ, ਮੈਨੂੰ ਤਾਂ ਪਤਾ ਹੀ ਹੋਣ ਲੱਗਿਆ, ਇਹ ਅੱਧੀ ਕੁ ਰਾਤੋਂ ਹੀ ਗੁਜ਼ਰਿਆ। ਉਹ ਤਾਂ ਕਹਿੰਦੀ, ਮੈਂ ਇਹਨੂੰ ਪਾਣੀ ਪਿਆਇਆ, ਐਵੇਂ ਝੂਠ ਮਾਰੀ ਗਈ। ਚਲੋ ਵੀ ਹੁਣ ਜਿਹੜਾ ਹੋ ਗਿਆ, ਕਹਿੰਦੇ ਹੁਣ ਐਂ ਕਰੋ ਭਾਈ, ਹੁਣ ਇਹ ਦਾਹ ਤਾਂ ਕਰਨਾ ਹੀ ਆ ਭਾਈ, ਇਹਦੀ ਮਿੱਟੀ ਤਾਂ ਸਮੇਟਣੀ ਹੈ। ਅਰਥੀ ਚੱਕ ਲਿਆਏ, ਪੰਡਤ ਨੂੰ ਨਵ੍ਹਾਇਆ, ਅਰਥੀ ਤੇ ਪਾਤਾ। ਹੁਣ ਪੰਡਤ ਸਾਪੜਿਆ ਵਿਆ, ਜਦੋਂ ਅਰਥੀ ਤੇ ਪਾਤਾ, ਉਹਨੇ ਤਾਂ ਇੱਕ ਉਹਦਾ ਰਿਜ਼ਲਟ ਲੈਣਾ ਸੀ ਵੀ ਇਹ ਨਾਲ ਮੱਚਦੀ ਹੈ, ਕੀ ਕਰਦੀ ਹੈ। ਤਾਂ ਪਾਤਾ ਜਦੋਂ ਅਰਥੀ ਤੇ, ਤਾਂ ਪੰਡਤ ਨੇ ਪਏ ਪਏ ਨੇ ਹੌਲੀ ਇੱਕ ਦਿਨੇ ਗੋਡਾ ਤਾਹਾਂ ਨੂੰ ਐਂ ਇਕੱਠਾ ਕਰਕੇ ਲੱਤ ਗੋਡਾ ਖੜ੍ਹਾ ਕਰ ਲਿਆ। ਉਹ ਕਹਿੰਦੇ ਵੀ ਆਹ ਗੋਡਾ ਤਾਹਾਂ ਨੂੰ ਹੁੰਦਾ, ਸਿੱਧਾ ਕਰ ਦਿਓ, ਆਕੜ ਗਿਆ। ਉਹਨਾਂ ਨੇ ਫੜਿਆ, ਗੋਡਾ ਸਿੱਧਾ ਕਰਤਾ। ਥੋੜ੍ਹੇ ਚਿਰ ਮਗਰੋਂ ਪੰਡਤ ਨੇ ਫੇਰ ਲੱਤ ਇਕੱਠੀ ਕਰ ਲਈ ਪੰਡਤ ਜੀਆਂ ਨੇ। ਉਹ ਕਹਿੰਦੇ ਵੀ ਗੋਡਾ ਇਹ ਆਕੜਿਆ ਹੋਇਆ, ਆਹ ਜਿਹੜੀ ਚੁਗਾਠ ਹੈ ਇਹ ਬੜੀ ਨੀਵੀਂ ਹੈ। ਇਹ ਜਦੋਂ ਆਪਾਂ ਅਰਥੀ ਚ ਲੈ ਕੇ ਜਾਵਾਂਗੇ, ਇਹਦਾ ਗੋਡਾ ਅੜੂਗਾ ਚੁਗਾਠ 'ਚ।
ਇਹ ਤੇ ਚੁਗਾਠ ਨੀਵੀਂ ਐ, ਗੋਡਾ ਸਿੱਧੇ ਬਿਨਾਂ ਇਹ ਨਿਕਲਣਾ ਨਹੀਂ, ਇਹ ਗੋਡਾ ਅੜੂਗਾ। ਇੱਕ ਕਹਿੰਦਾ, ਐਂ ਕਰੋ, ਆਹ ਸੱਬਲ ਨਾਲ ਥੋੜ੍ਹਾ ਜਿਹਾ, ਕਹਿੰਦਾ, ਥੱਲਿਓਂ ਚੁਗਾਠ ਝਾੜ ਦਿਓ, ਸੱਬਲ ਨਾਲ ਚੁਗਾਠ ਵੱਢ ਦਿਓ, ਵਿੱਚ ਦੀ ਲੰਘ ਜੂਗਾ ਫਿਰ। ਉਹ ਪੰਡਤਣੀ ਕਹਿੰਦੀ, ਨਾ, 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 ਇਹੋ ਜਿਹਾ ਕੰਮ ਨਾ ਕਰੋ ਜੀ। ਕਹਿੰਦੀ, ਇਹ ਤਾਂ ਹੁਣ ਫੂਕ ਹੀ ਦੇਣਾ ਹੈ। ਕਹਿੰਦੀ, ਇਹਦਾ ਕੁਹਾੜੀ ਨਾਲ ਇੱਥੋਂ ਗੋਡਾ ਹੀ ਵੱਢ ਦਿਓ। ਪੰਡਤ ਸੁਣੀ ਜਾਂਦਾ, ਇਹਦਾ ਗੋਡਾ ਹੀ ਵੱਢ ਦਿਓ, ਤਾਂ ਫੂਕ ਹੀ ਦੇਣਾ ਹੈ। ਪੰਡਤ ਨੇ ਐਂ ਆਖਿਆ ਵੀ ਇਹ ਜੱਟ ਕੋਈ ਕੁਹਾੜੀ ਨਾ ਚੱਕ ਕੇ ਲਿਆ ਕੇ ਲੱਤ ਵੱਢ ਦੇ, ਹੌਲੀ ਕੁ ਦੇਣੇ ਮਨਾ ਸਿੱਧਾ ਹੀ ਕਰ ਲੈ। ਪੰਡਤ ਨੇ ਫੇਰ ਗੋਡਾ ਸਿੱਧਾ ਕਰ ਲਿਆ। ਕਹਿੰਦੇ, ਲੋਟ ਆ, ਲੋਟ ਆ, ਲੰਘ ਜੂ, ਲੰਘ ਜੂ, ਲੰਘ ਜੂ। ਉਹ ਚੱਕ ਲਿਆ, ਕਹਿੰਦੇ ਲੰਘ ਜੂ। ਉਹ ਪੰਡਤ ਨੂੰ ਲਈ ਜਾਂਦੇ ਨੇ, ਉਹਨੂੰ ਸਿਵਿਆਂ 'ਚ ਲੈ ਗਏ ਪੰਡਤ ਨੂੰ। ਜਦੋਂ ਸਿਵਿਆਂ 'ਚ ਲਿਜਾਏ ਤਾਂ ਲੱਕੜਾਂ ਚਿਣੀਆਂ ਪਈਆਂ ਨੇ। ਪੰਡਤਣੀ ਬੋਲਦੀ ਐ, ਜਾਂਦੀ ਵਾਰ ਦਾ ਮੂੰਹ ਦਿਖਾ ਦਿਓ ਜੀ ਮੈਨੂੰ ਹੁਣ ਪੰਡਤ ਜੀਆਂ ਦਾ। ਕਹਿੰਦੇ, ਲੈ ਦਾਦੀ ਆ ਜਾ, ਦੇਖ ਲੈ। ਪੰਡਤਣੀ ਨੇ ਮੂੰਹ ਤੋਂ ਪੱਲਾ ਚੱਕਿਆ, ਹੁਣ ਪੰਡਤ ਸਾਪੜਿਆ ਵਿਆ ਸੀ। ਪੰਡਤਣੀ ਲੱਗ ਗਈ ਕੀਰਨੇ ਪਾਉਣ। ਉਹ ਕਹਿੰਦੀ, ਆਪ ਚੱਲੇ ਤਰਲੋਕ ਨੂੰ, ਪੰਡਤ ਜੀ ਕੋਈ ਸਾਡਾ ਵੀ ਇਲਾਜ ਬਣਾ। ਪੰਡਤ ਨੇ ਆਖਿਆ, ਹੁਣ ਤਾਂ ਜਮਾ ਚਿਖਾ ਦੇ ਚਿਣਨ ਤੇ ਆ ਗਈ ਗੱਲ। ਪੰਡਤ ਨੇ ਭਾਈ ਉਹਦੀ ਕਹਿ ਤਾ ਬੈਠਾ ਹੋ ਕੇ, ਕਹਿੰਦਾ, ਪਹਿਲਾਂ ਖੀਰ ਸੜੱਪ ਲਈਂ ਨੀ, ਪਿੱਛੋਂ ਪਿੰਨੀਆਂ ਨੂੰ ਵਾਢਾ ਲਾ। ਇੰਨੀ ਗੱਲ ਕਹਿ ਕੇ ਪੰਡਤ ਨੇ ਚੱਕ ਲਈ ਸਿਵੇ ਚੋਂ ਆਪਦੇ ਚੋਂ ਖਲਪਾੜ, ਪੰਡਤਣੀ ਦੇ ਦੇ ਢੂਹੇ 'ਚ, ਦੇ ਢੂਹੇ 'ਚ, ਦੇ ਢੂਹੇ 'ਚ। ਉਹ ਜਿਹੜੇ ਲੋਕ ਤੇ ਕਹਿੰਦੇ, ਪੰਡਤ ਜਿਉਂਦਾ ਹੋ ਗਿਆ, ਜਿਉਂਦਾ ਹੋ ਗਿਆ। ਉਹ ਕਹਿੰਦਾ, ਭਰਾਵੋ, ਨਾ ਮੈਂ ਮਰਿਆ, ਨਾ ਮੈਂ ਜਿਉਂਦਾ ਹੋਇਆ। ਇਹ ਤਾਂ ਕਹਿੰਦਾ ਮੈਂ ਇੱਕ ਇਹਦੀ ਪ੍ਰਤਿੱਗਿਆ ਲੈਣੀ ਸੀ, ਜਾ ਕੇ ਪੇਟੀ ਖੋਲ੍ਹ ਕੇ ਦੇਖ ਲਓ, ਕਹਿੰਦਾ ਪਿੰਨੀਆਂ ਬਣਾਈ ਬੈਠੀ ਐ, ਖੀਰ ਬਣਾਈ ਬੈਠੀ ਐ। ਇਹ ਤਾਂ ਕਹਿੰਦਾ ਇੱਕ ਢਕੰਜਬ ਕਰਦੀ ਸੀ, ਮੈਂ ਤਾਂ ਇਹਦਾ ਆਹ ਚੀਜ਼ ਦੇਖਣੀ ਸੀ। ਕਹਿੰਦਾ ਇਹ, ਕਹਿੰਦਾ ਬੁੜੀਆਂ ਤਾਂ ਐਂ ਕਰਦੀਆਂ ਨੇ। ਕਹਿੰਦਾ ਭਾਈ ਕੋਈ ਮਰਿਆ ਨਹੀਂ, ਕੋਈ ਖਪਿਆ ਨਹੀਂ। ਕਹਿੰਦਾ ਮੈਂ ਤਾਂ ਇਹਦਾ ਪ੍ਰਯੋਗ ਇਹੀ ਕਰਕੇ ਦੇਖਦਾ ਸੀ ਵੀ ਇਹ ਨਾਲ ਮੱਚਦੀ ਐ। ਹੁਣ ਕਹਿੰਦਾ ਇਹਨੂੰ ਮੈਂ ਕਿਹਾ ਵੀ ਤੇਰੀ ਲੱਤ ਵੱਢ ਕੇ ਤੈਨੂੰ ਫੂਕ ਕੇ ਜਾਊਂਗਾ, ਹੈ ਕਿ ਨਹੀਂ?